ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala T V, ਮੈਂ ਹਾਂ ਜੱਸੀ ਕੌਰ। ਵੈਲਿੰਗਟਨ ਦੇ ਵਿੱਚ ਇੱਕ ਬੱਸ ਲੇਨ ਦਾ ਕੈਮਰਾ ਇੱਕ ਮਹੀਨੇ ਦੇ ਵਿੱਚ ਲੱਖਾਂ ਡਾਲਰਸ ਦਾ ਫਾਈਨ ਇਕੱਠਾ ਕਰ ਚੁੱਕਾ ਹੈ। ਕਾਰੋੜੀ ਦੇ ਵਿੱਚ ਨੌਂ ਦਸੰਬਰ ਨੂੰ ਐਡਲੇਡ ਰੋਡ ਦੇ ਉੱਤੇ ਰਿਡੀਫੋਰਡ ਸਟਰੀਟ ਤੇ ਇਹ ਕੈਮਰਾ, ਫਿਕਸ ਕੈਮਰਾ ਲਗਾਇਆ ਗਿਆ, ਜਿੱਥੇ ਕਿ ਬੱਸ ਲੇਨ ਸੀ। ਇਸ ਕੈਮਰੇ ਦੇ ਵਿੱਚ ਸਤਾਰਾਂ ਜਨਵਰੀ ਤੱਕ ਦੋ ਲੱਖ ਤੋਂ ਵੀ ਵੱਧ ਡਾਲਰ ਦਾ ਫਾਈਨ ਇਕੱਠਾ ਕੀਤਾ ਜਾ ਚੁੱਕਾ ਹੈ। ਸਤਾਰਾਂ ਜਨਵਰੀ ਤੱਕ ਚੌਦਾਂ ਸੌ ਪਚੱਤਰ ਲੋਕਾਂ ਨੂੰ ਟਿਕਟਾਂ ਗਈਆਂ, ਜਿਸ ਦਾ ਫਾਈਨ ਦੋ ਲੱਖ ਇੱਕੀ ਹਜ਼ਾਰ ਦੋ ਸੌ ਪੰਜਾਹ ਡਾਲਰ ਇਕੱਠਾ ਕੀਤਾ ਗਿਆ। ਉਧਰ ਦੂਜੇ ਪਾਸੇ ਗੱਲ ਕਰੀਏ ਇੱਕ ਹੋਰ ਨਜ਼ਦੀਕੀ ਰੋਡ ਤੇ ਬੱਸ ਲੇਨ ਤੋਂ ਇਕੱਠੇ ਕੀਤੇ ਗਏ ਫਾਈਨ ਦੀ, ਤਾਂ ਇਹ ਸਿਰਫ ਛੱਬੀ ਹਜ਼ਾਰ ਦੋ ਸੌ ਪੰਜਾਹ ਡਾਲਰ ਸੀ। ਇਹਦੇ ਵਿੱਚੋਂ ਇੱਕ ਜਣੇ ਨੂੰ ਜਿਸ ਨੂੰ ਡੇਢ ਸੌ ਡਾਲਰ ਦੀ ਟਿਕਟ ਮਿਲੀ, ਉਸ ਦੇ ਮੁਤਾਬਿਕ ਇਹ ਸਾਈਨ ਕਲੀਅਰ ਨਹੀਂ ਨੇ ਤੇ ਵੈਲਿੰਗਟਨ ਕਾਉਂਸਲ ਨੂੰ ਚਾਹੀਦਾ ਹੈ ਕਿ ਲੋਕਾਂ ਨੂੰ ਜ਼ਿਆਦਾ ਵਿਜ਼ੀਬਲ ਸਾਈਨ ਦਿਖਾਏ ਜਾਣ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਇਹ ਬੱਸ ਲੇਨ ਹੈ। ਤੇ ਉਧਰ ਵੈਲਿੰਗਟਨ ਸਿਟੀ ਕਾਉਂਸਲ ਦਾ ਕਹਿਣਾ ਹੈ ਕਿ ਇਸ ਤੇ ਲੱਗੇ ਸਾਈਨ ਬਿਲਕੁਲ ਕਲੀਅਰ ਨੇ ਤੇ ਵਿਜ਼ੀਬਲ ਨੇ ਤੇ ਲੋਕਾਂ ਨੂੰ ਜ਼ਿਆਦਾ ਚੁਕੰਨੇ ਹੋ ਕੇ ਕਾਰਾਂ ਚਲਾਉਣ ਦੀ ਸਲਾਹ ਦਿੱਤੀ ਗਈ ਹੈ।